ਸੋ ਅਕਸਰ ਤੁਸੀਂ ਰੈਸਟੋਰੈਂਟਾਂ ਦੇ ਵਿੱਚ ਜਾ ਕੇ ਲਜ਼ੀਜ਼ ਪਕਵਾਨਾਂ ਦਾ ਜ਼ਾਇਕਾ ਜ਼ਰੂਰ ਚੱਖਿਆ ਹੋਣਾ, ਪਰ ਅੱਜ ਤੁਹਾਨੂੰ ਇੱਕ ਅਜਿਹੇ ਚਲਦੇ ਫਿਰਦੇ ਇੱਕ ਇੰਟਰਨੈਸ਼ਨਲ ਰੈਸਟੋਰੈਂਟ ਦੇ ਨਾਲ ਜਿਹੜੀ ਕਿ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਜੋ ਵਾਕਿਆ ਹੀ ਖਾਸ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਫੂਡ ਵੈਨ ਹੈ। ਇੱਥੋਂ ਦੀ ਇੰਡੀਅਨ ਜਾਂ ਫਿਰ ਪੰਜਾਬ ਦੀ ਫੂਡ ਵੈਨ ਤੋਂ ਥੋੜੀ ਯੂਨੀਕ ਹੈ। ਕੀ ਖਾਸ ਕੀ ਇਹਦੇ ਵਿੱਚ ਇਹ?
ਖਾਸ ਇਹ ਆ ਨਾ, ਇਹਦੇ ਇਸ ਤਰ੍ਹਾਂ ਦੀਆਂ ਫੂਡ ਵੈਨਾਂ ਸਾਰੀਆਂ ਬਾਹਰਲੇ ਉੱਧਰ ਕੈਨੇਡਾ 'ਚ ਹੀ ਹੁੰਦੀਆਂ।
ਅੱਛਾ।
ਤੇ ਪਹਿਲਾਂ ਅਮਰੀਕਾ 'ਚ ਵੀ ਸੀ। ਅਮਰੀਕਾ 'ਚ ਉੱਥੇ ਮੈਕਸੀਕੋ ਦੇ ਆ ਜਿਹੜੇ ਮੈਕਸੀਕਨ, ਉਹ ਬਣਾਉਂਦੇ ਹੁੰਦੇ ਸੀਗੇ, ਫੂਡ ਵੈਨ ਨਿਕਲਣ ਚੱਲਦੀਆਂ ਹੁੰਦੀਆਂ ਸੀ।
ਹੂੰ
ਤੇ ਇਹ ਥੋੜ੍ਹੀ ਜਿਹੀ ਉਹਦਾ ਕਰਕੇ, ਕਿਉਂਕਿ ਇਹਦੀ ਜਿਹੜੀ ਲੁੱਕ ਆ ਉਹ ਉੱਧਰਲੀ ਹੀ ਰੱਖੀ ਹੋਈ ਆਪਾਂ।
ਅੱਛਾ, ਕਿੰਨਾ ਖਰਚਾ ਆ ਗਿਆ ਫਿਰ ਇਹਦਾ?
ਇਹ ਤੇ ਲੱਗ ਹੀ ਗਿਆ ਜੀ 10 ਕੁ ਲੱਖ ਰੁਪਈਆ ਕੱਲੀ ਵੈਨ ਮੈਨ ਤੇ। ਟਰੈਕਟਰ ਮੇਰੇ ਕੋਲੇ ਆਪਦਾ ਸੀਗਾ। ਅਸੀਂ ਸਵੇਰੇ 10:30 ਵਜੇ ਇੱਥੇ ਆ ਜਾਂਦੇ ਹਾਂ, ਸ਼ਾਮ ਨੂੰ ਤਕਰੀਬਨ ਕਈ ਵਾਰੀ ਤਾਂ, ਵੈਸੇ ਤਾਂ 9 ਵਜੇ ਦਾ ਟਾਈਮ ਕੀਤਾ ਹੋਇਆ ਸਾਡਾ ਵੀ 9 ਵਜੇ ਕਲੋਜ਼ ਆ, ਤੇ ਕਈ ਵਾਰੀ ਸਾਨੂੰ 10:30 ਵੀ ਵੱਜ ਜਾਂਦੇ ਆ, 11 ਵੀ ਵੱਜ ਜਾਂਦੇ ਆ, ਡਿਪੈਂਡ ਆਫ ਕਸਟਮਰ ਆ।
ਅੱਛਾ। ਸੋ ਅਕਸਰ ਤੁਸੀਂ ਰੈਸਟੋਰੈਂਟਾਂ ਦੇ ਵਿੱਚ ਜਾ ਕੇ ਲਜ਼ੀਜ਼ ਪਕਵਾਨਾਂ ਦਾ ਜ਼ਾਇਕਾ ਜ਼ਰੂਰ ਚੱਖਿਆ ਹੋਣਾ, ਪਰ ਅੱਜ ਤੁਹਾਨੂੰ ਇੱਕ ਅਜਿਹੇ ਚਲਦੇ ਫਿਰਦੇ ਇੱਕ ਇੰਟਰਨੈਸ਼ਨਲ ਰੈਸਟੋਰੈਂਟ ਦੇ ਨਾਲ ਜਿਹੜੀ ਕਿ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਜੋ ਵਾਕਿਆ ਹੀ ਖਾਸ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ। ਜਿਸ ਤਰ੍ਹਾਂ ਨਾਲ ਤੁਸੀਂ ਮੇਰੇ ਤਸਵੀਰ ਪਿੱਛੇ ਦੇਖ ਸਕਦੇ ਹੈਗੇ ਹੋ ਕਿ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਪਰ ਇੱਕ ਜਿਹੜਾ ਕਿ ਟੇਸਟੀ ਹੁੱਡ ਨਾਮ ਦਾ ਇੱਕ ਹੈਲਦੀ ਫੂਡ ਫੋਰ ਵੈਲ ਦਾ ਜਿਹੜਾ ਕਿ ਮੂਡ ਦੇ ਨਾਮ ਤੇ ਇੱਕ ਜਿਹੜਾ ਕਿ ਇੱਥੇ ਟਰਾਲੀ ਦੇ ਵਿੱਚ ਹੀ ਰੈਸਟੋਰੈਂਟ ਚਲਾਇਆ ਜਾ ਰਿਹਾ ਹੈ। ਇੰਟਰਨੈਸ਼ਨਲ ਮੈਂ ਇਸ ਕਰਕੇ ਸ਼ਬਦ ਜੋੜਿਆ ਕਿਉਂਕਿ ਜਿਸ ਦੇ ਵੱਲੋਂ ਇਹ ਜਿਹੜਾ ਕਿ ਇਹ ਰੈਸਟੋਰੈਂਟ ਖੋਲ੍ਹੇਗਾ ਟਰਾਲੀ ਦੇ ਵਿੱਚ, ਉਹ ਕੋਈ ਆਮ ਬੰਦਾ ਨਹੀਂ ਹੈ। ਉਹ ਪਹਿਲਾਂ ਅਮਰੀਕਾ ਦੇ ਵਿੱਚ ਵੀ ਰਿਹਾ ਤੇ ਫਿਰ ਕੈਨੇਡਾ ਦੇ ਵਿੱਚ ਵੀ ਉਸਨੇ ਕਾਫੀ ਸਮਾਂ ਬਤੀਤ ਕਰਨ ਤੋਂ ਬਾਅਦ ਵਾਪਸ ਆਪਣੇ ਵਤਨ ਪੰਜਾਬ ਦੇ ਵਿੱਚ ਆ ਕੇ ਇਸ ਨਵੇਂ ਕੰਮ ਦੀ ਸ਼ੁਰੂਆਤ ਕੀਤੀ ਹੈ। ਰਿਸਪੌਂਸ ਇੰਨਾ ਵਧੀਆ ਮਿਲਿਆ ਕਿ ਹੁਣ ਜਿਹੜੇ ਕਿ ਲੋਕ ਹੈਗੇ ਨੇ ਇਹਨਾਂ ਦੇ ਖਾਸ ਇਸ ਫੂਡ ਵੈਨ ਦੇ ਉੱਪਰ ਪਹੁੰਚ ਕੇ ਇਹਨਾਂ ਤੇ ਜਿਹੜਾ ਕਿ ਤਿਆਰ ਮਟੀਰੀਅਲ ਹੈਗਾ ਜਾਂ ਫਿਰ ਤਿਆਰ ਫੂਡ ਹੈਗਾ, ਉਸ ਦਾ ਜ਼ਾਇਕਾ ਚੱਖਣ ਨੂੰ ਐਕਸਾਈਟ ਰਹਿੰਦੇ। ਸੋ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਮੁਬਾਰਕ ਹੈ, ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ।
ਸੋ ਬਾਕੀ ਜਿਸ ਤਰ੍ਹਾਂ ਨਾਲ ਅਸੀਂ ਸ਼ੁਰੂਆਤ ਕੀਤੀ ਹੈ ਕਿ ਇੰਟਰਨੈਸ਼ਨਲ ਫੂਡ ਵੈਨ ਦੀ ਤੁਹਾਨੂੰ ਜਿਹੜੀ ਕਿ ਆਪਾਂ ਜਾਣਕਾਰੀ ਸਾਂਝੀ, ਵਾਕਈ ਇੰਟਰਨੈਸ਼ਨਲ ਹੈ, ਤੇ ਕਿਵੇਂ ਜ਼ਿਹਨ ਦੇ ਵਿੱਚ ਆਏ ਕਿ ਲੋਕ ਤਾਂ ਬਾਹਰ ਜਾਣ, ਤੁਸੀਂ ਬਾਹਰੋਂ ਇੱਥੇ ਆ ਕੇ ਕੰਮ ਦੀ ਸ਼ੁਰੂਆਤ ਕੀਤੀ?
ਬਾਹਰ ਹੁਣ ਕਰ ਲਿਆ ਜੀ ਆਪਾਂ 20-25 ਸਾਲ ਹੋ ਗਏ। ਪਹਿਲਾਂ 10 ਸਾਲ ਅਮਰੀਕਾ 'ਚ ਸੀਗੇ ਤੇ ਹੁਣ ਵਾਹਵਾ ਟਾਈਮ ਹੋ ਗਿਆ ਸਾਨੂੰ, ਅਸੀਂ ਕੈਨੇਡਾ ਸੀਗੇ।
ਹੂੰ ਅੱਛਾ ਜੀ।
ਤੇ ਕੈਨੇਡਾ ਤੋਂ ਫਿਰ ਪਹਿਲਾਂ ਤਾਂ ਮੇਰਾ ਇਰਾਦਾ ਸੀਗਾ ਫਾਰਮਿੰਗ ਦਾ ਵੀ ਆਪਾਂ ਆਪਦੀ ਖੇਤੀ ਕਰਾਂਗੇ ਜਾ ਕੇ, ਵੀ ਇੰਨਾ ਚਿਰ ਰਹਿਣਾ ਨਹੀਂ, ਕਿਉਂਕਿ ਉੱਥੇ ਵੀ ਜਿਵੇਂ ਹੁਣ ਸਹੂਲਤਾਂ, ਜਿਵੇਂ ਮੰਨ ਲਾ ਆਪਣੇ ਡਾਕਟਰੀ ਦੀ ਸਹੂਲਤ ਵਧੀਆ ਵਾ, ਜੇ ਆਪਦੇ ਕੋਲੇ ਚਾਰ ਪੈਸੇ ਹੈਗੇ, ਇੱਥੇ ਐਮਰਜੈਂਸੀ ਨੂੰ ਐਮਰਜੈਂਸੀ ਮੰਨਦੇ ਆ।
ਅੱਛਾ।
ਉੱਥੇ ਐਮਰਜੈਂਸੀ ਜੇ ਹੁਣ ਜੇ ਆਪਾਂ ਐਮਰਜੈਂਸੀ ਤੇ ਜਾਂਦੇ ਵੀ ਆ, ਉੱਥੇ 7-7 8-8 ਘੰਟੇ ਦਾ ਐਮਰਜੈਂਸੀ 'ਚ ਬਿਠਾ ਦਿੰਦੇ ਆ ਉੱਥੇ।
ਇਹ ਅੱਛਾ ਜੀ।
ਹਾਂਜੀ, ਇੰਨਾ ਜਾਣੀ ਉੱਥੇ ਦਾ ਹੈਗਾ ਵਾ। ਬਾਕੀ ਹੁਣ ਜਵਾਕ ਜਵੂਕ ਬਾਹਲੇ ਚਲੇ ਗਏ, ਕੰਮ ਘਟੀ ਜਾਂਦੇ ਆ ਉੱਥੇ, ਕੰਮਾਂ ਦਾ ਬਹੁਤ।
ਸੋ ਕਿੰਨਾ ਕੁ ਟਾਈਮ ਲਾਇਆ ਅਮਰੀਕਾ 'ਚ, ਕਿੰਨਾ ਟਾਈਮ ਲਾਇਆ
ਅਮਰੀਕਾ 'ਚ 10 ਸਾਲ ਲਾਏ ਆ, 96 'ਚ ਗਿਆ ਸੀ, ਫਿਰ ਮੈਂ ਵਾਪਸ ਆ ਗਿਆ।
ਤੇ ਕੈਨੇਡਾ ਦੇ ਵਿੱਚ?
ਕੈਨੇਡਾ ਦੇ ਵਿੱਚ ਹੋ ਗਏ ਹੋਣਗੇ ਜੀ 12-14 ਸਾਲ ਹੁਣ।
ਸੋ ਅੱਧੀ ਜ਼ਿੰਦਗੀ ਕਹਿ ਦਈਏ ਕਿ ਆਪਾਂ ਉੱਥੇ 20 25 ਸਾਲ ਬਹੁਤ ਲੰਮਾ ਅਰਸਾ ਹੁੰਦਾ ਹੈ, ਉੱਥੇ ਕੱਟਦੇ ਹੈਗੇ, ਫਿਰ ਵੀ ਸਕੂਨ ਨਹੀਂ ਮਿਲਿਆ।
ਹਾਂਜੀ, 20-25 ਸਾਲ ਜਾਣੀ, ਹਾਂ, 20-25 ਸਾਲ ਜਾਣੀ। ਹਾਂਜੀ। ਨਹੀਂ, ਜਿਹੜਾ ਆਪਣੇ ਇੱਥੇ ਪੰਜਾਬ 'ਚ ਆ ਯਾਰ, ਉਹ ਕਿਤੇ ਨਹੀਂ ਹੈਗਾ, ਕਿਉਂਕਿ ਇੱਥੇ ਜੇ ਕੰਮ ਵੀ ਕਰਦੇ ਆ, ਕੰਮ ਦੇ ਨਾਲ ਨਾਲ ਭਾਈਚਾਰਾ ਵੀ ਇੰਨਾ ਵਾ, ਕਿਸੇ ਨਾਲ ਗੱਲਬਾਤ ਵੀ ਕਰਦੇ ਆ, ਉਹ ਵੀ ਵਧੀਆ ਰਹਿੰਦਾ ਵਾ।
ਹਾਂ।
ਉੱਥੇ ਜੇ ਕੰਮ ਤੇ ਚਲੇ ਗਿਆ ਤਾਂ ਕੰਮ ਹੀ ਆ। ਸਵੇਰੇ ਉੱਠ ਕੇ ਕੰਮ ਤੇ ਚਲੇ ਜਾਓ, ਸ਼ਾਮ ਨੂੰ ਆ ਜਾਓ, ਆ ਕੇ ਪੈ ਜਾਓ, ਸੌਂ ਜਾਓ, ਰੋਟੀ ਖਾ ਕੇ ਸਵੇਰ ਨੂੰ ਫੇਰ ਚਲੇ ਜਾਓ।
ਪਰ ਲੋਕੀ ਤਾਂ ਕਹਿੰਦੇ ਕਿ ਉਧਰ ਡਾਲਰ ਜਾ ਕੇ ਇੱਧਰ ਜਾ ਕੇ ਰੁਪਇਆਂ ਦੇ ਵਿੱਚ ਬਹੁਤ ਵੱਡੀ ਅਮਾਉਂਟ ਬਣ ਜਾਂਦੀ ਹੈ।
ਨਹੀਂ ਬਾਈ, ਉੱਥੇ ਇੱਥੇ ਤੱਕ ਪਹੁੰਚਦੇ ਹੀ ਨਹੀਂ ਉਹ, ਕਿਉਂਕਿ ਉੱਧਰ ਖਰਚੇ ਬਹੁਤ ਆ।
ਅੱਛਾ।
ਲੋਕਾਂ ਨੇ, ਜਵਾਕਾਂ ਨੇ ਬੇਸਮੈਂਟਾਂ ਦੇ ਕਿਰਾਏ ਵੀ ਦੇਣੇ ਆ, ਬਾਕੀ ਉਹਨਾਂ ਦਾ ਖਾਣ ਪੀਣ ਵੀ ਆ, ਗੱਡੀਆਂ ਵੀ ਆ, ਉਹਨਾਂ ਦੀ ਇੰਸ਼ੋਰੈਂਸ ਹੋ ਜਾਂਦੀ ਆ, ਉਹਨਾਂ ਦੀ ਕਿਸ਼ਤ ਹੋ ਜਾਂਦੀ ਆ।
ਹੂੰ ਹੂੰ
ਤੇ ਕੰਮ ਤਾਂ ਉੱਥੇ ਮਿਲਦਾ ਜਵਾਕਾਂ ਨੂੰ 20 ਘੰਟੇ। ਜੇ ਹੁਣ ਸਕੂਲ ਵਾਲਾ ਬੱਚਾ ਵਾ, ਉਹਨੂੰ ਜਿਹੜਾ ਉਹ ਕੰਮ ਕਰੂਗਾ 20 ਘੰਟੇ ਹੀ ਆ ਉਹਨੂੰ ਲਾਊ।
ਹੂੰ ਅੱਛਾ।
ਜਦੋਂ ਵਰਕ ਪਰਮਿਟ ਤੇ ਹੋ ਜਾਂਦੇ ਉਦੋਂ 40 ਘੰਟੇ ਆ, ਉਦੋਂ ਪਹਿਲਾਂ ਤਾਂ 20 ਘੰਟੇ ਕੰਮ ਆ।
ਸੋ ਤੁਸੀਂ ਕੀ ਕੀਤਾ ਫਿਰ ਇੰਨਾ 20 25 ਸਾਲ ਅਮਰੀਕਾ ਕੈਨੇਡਾ ਵਿੱਚ ਤੁਸੀਂ ਕਿਹੜਾ ਕੰਮ ਕੀਤਾ?
ਮੈਂ ਪਹਿਲਾਂ ਲੇਬਰ ਕਰਦਾ ਸੀਗਾ, ਬਾਅਦ ਦੇ ਵਿੱਚ ਕੈਨੇਡਾ 'ਚ ਮੈਂ ਫੋਰਕਲਿਫਟ ਚਲਾਉਂਦਾ ਸੀ।
ਫੋਰਕਲਿਫਟ ਚਲਾਉਂਦੇ।
ਹਾਂਜੀ।
ਤੇ ਵਾਪਸ ਹੁਣ ਆਉਣ ਦਾ ਸਬਬ ਕਿਵੇਂ ਬਣਿਆ, ਵਾਪਸ ਕਿਉਂ ਆ ਗਏ?
ਵਾਪਸ ਇਹ ਕਿਉਂ ਆ ਯਾਰ, ਜਿਵੇਂ ਬੱਚੇ ਉੱਥੇ ਆ, ਬਾਹਰ ਆ ਮੇਰੇ ਬੱਚੇ ਬਾਹਰ ਆ, ਜੇ ਬੱਚਿਆਂ ਨੂੰ ਕਹਿੰਦੇ ਵੀ ਆਪਾਂ ਇੰਡੀਆ ਗੇੜਾ ਕੱਢੀਏ, ਉਹ ਕਹਿ ਦਿੰਦੇ ਆ ਉੱਥੇ ਡੈਡੀ ਹੈ ਕੌਣ ਆ, ਵੀ ਇੱਥੇ ਤਾਂ ਕੋਈ ਹੈ ਨਹੀਂ, ਵੀ ਜਾਵਾਂਗੇ ਕਿਹਦੇ ਕੋਲ।
ਅੱਛਾ ਜੀ। ਹੂੰ ਹੂੰ
ਉਹਦਾ ਕਰਕੇ ਇਹ ਸੋਚਿਆ ਵੀ ਉਦੋਂ ਬਿਹਤਰ ਆ ਵੀ ਆਪਾਂ ਇੰਡੀਆ ਚੱਲਦੇ ਹਾਂ, ਜਦੋਂ ਆਪ ਇੰਡੀਆ ਹੋਵਾਂਗੇ ਤਾਂ ਬੱਚੇ ਵੀ ਆਪੇ ਫਿਰ ਮਿਲਣ ਗਿਲਣ ਤਾਂ ਆਉਣਗੇ, ਉਹ ਪੰਜਾਬ ਨਾਲ ਜੁੜੇ ਰਹਿ ਜਾਣਗੇ।
ਹੂੰ ਸੋ ਬਾਕੀ ਜੇਕਰ ਆ ਸਾਰੇ ਸੋਚਣ ਕਿ ਹਾਂ ਆਪਾਂ ਬਹੁਤ ਕਮਾ ਲਿਆ, ਹੁਣ ਆਪਾਂ ਆਪਣੇ ਮੁਲਕ ਵਾਪਸ ਚੱਲੀਏ, ਤਾਂ ਬਹੁਤ ਵਧੀਆ ਹੋ ਜਾਊਗਾ ਪੰਜਾਬ ਦੇ ਲਈ।
ਹਾਂਜੀ। ਇਹ ਪਤਾ ਕੀ ਚੱਕਰ ਆ, ਹੁਣ ਮੈਨੂੰ ਤਕਰੀਬਨ ਤਕਰੀਬਨ 10-12 ਬੰਦੇ ਮਿਲੇ ਆ ਇੱਥੇ। ਸਾਡੇ ਪਿੰਡ ਨੇੜੇ ਲੋਪੋ ਆ, ਲੋਪੋ ਵੀ ਮੁੰਡਾ ਉੱਥੇ ਆ, ਉਹਦੇ ਬੱਚੇ ਛੋਟੇ ਆ ਹਜੇ।
ਹੂੰ
ਉਹ ਆਇਆ ਸੀਗਾ, ਉਹ ਕਹਿੰਦਾ ਵੀ ਮੈਂ ਵੀ ਇੱਥੇ ਹੁਣ ਆਪਦਾ ਇੱਥੇ ਹੀ ਖੇਤੀ ਖੂਤੀ ਕਰਨੀ ਆ, ਵੀ ਬੱਚੇ ਇੱਥੇ ਹੀ ਪੜ੍ਹਾਉਣੇ।
ਹੂੰ ਸੋ ਵਾਪਸ ਆ ਕੇ ਇਸ ਨਵੇਂ ਕੰਮ ਦੀ ਸ਼ੁਰੂਆਤ ਕੀਤੀ ਹੈ, ਤਾਂ ਇਹਦੀ ਪਹਿਲਾਂ ਸਿਖਲਾਈ ਲਈ ਆ ਕੇ ਜਾਂ ਇਸ ਦੇ ਬਾਰੇ ਤੁਹਾਨੂੰ ਨੌਲੇਜ ਸੀਗੀ?
ਨਹੀਂ, ਇਹ ਕੰਮ ਮੇਰਾ ਅਮਰੀਕਾ 'ਚ ਪਹਿਲਾਂ ਮੈਂ ਰੈਸਟੋਰੈਂਟ ਰੱਖਿਆ ਸੀ ਆਪਦਾ।
ਅੱਛਾ।
ਹਾਂਜੀ, ਉਹਦੇ ਬਾਰੇ ਇਹ ਬਾਕੀ ਕੁਛ ਬਾਰੇ ਪਤਾ ਸੀਗਾ, ਬਾਕੀ ਆਪਦੇ ਹੱਥੀਂ ਕੰਮ ਕੀਤਾ ਹੋਇਆ ਸੀ।
ਹੂੰ
ਇੱਕ ਮੁੰਡਾ ਆਪਾਂ ਸ਼ੈਫ ਰੱਖਿਆ ਹੋਇਆ ਨਾਲ, ਤੇ ਬਾਕੀ ਅਸੀਂ ਦੋਨੇ ਜੀ ਫੈਮਿਲੀ ਆ, ਮੇਰੀ ਵਾਈਫ ਆ ਤੇ ਮੈਂ ਆ।
ਅੱਛਾ। ਹੂੰ ਸੋ ਇਹ ਜਿਹੜੀ ਕਿ ਫੂਡ ਵੈਨ ਹੈ, ਇੱਥੋਂ ਦੀ ਇੰਡੀਅਨ ਜਾਂ ਫਿਰ ਪੰਜਾਬ ਦੀ ਫੂਡ ਵੈਨ ਤੋਂ ਥੋੜੀ ਯੂਨੀਕ ਹੈ, ਕੀ ਖਾਸ ਕੀ ਇਹਦੇ ਵਿੱਚ ਇਹ?
ਖਾਸ ਇਹ ਆ ਨਾ, ਇਹਦੇ ਇਸ ਤਰ੍ਹਾਂ ਦੀਆਂ ਫੂਡ ਵੈਨਾਂ ਸਾਰੀਆਂ ਬਾਹਰਲੇ ਉੱਧਰ ਕੈਨੇਡਾ 'ਚ ਹੀ ਹੁੰਦੀਆਂ, ਤੇ ਪਹਿਲਾਂ ਅਮਰੀਕਾ 'ਚ ਵੀ ਸੀ।
ਅੱਛਾ ਜੀ।
ਅਮਰੀਕਾ 'ਚ ਉੱਥੇ ਮੈਕਸੀਕੋ ਦੇ ਆ ਜਿਹੜੇ ਮੈਕਸੀਕਨ, ਉਹ ਬਣਾਉਂਦੇ ਹੁੰਦੇ ਸੀਗੇ, ਫੂਡ ਵੈਨ ਨਿਕਲਣਾ ਚੱਲਦੀ ਹੁੰਦੀ ਸੀ।
ਹੂੰ
ਤੇ ਇਹ ਥੋੜ੍ਹੀ ਜਿਹੀ ਉਹਦਾ ਕਰਕੇ, ਕਿਉਂਕਿ ਇਹਦੀ ਜਿਹੜੀ ਲੁੱਕ ਆ ਉਹ ਉੱਧਰਲੀ ਹੀ ਰੱਖੀ ਹੋਈ ਆਪਾਂ।
ਅੱਛਾ ਜੀ, ਯਾਨੀ ਕਿ ਇਹ ਅਮਰੀਕਾ ਦੀ ਕੈਨੇਡਾ ਦੀ ਜਿਹੜੀ ਫੂਡ ਵੈਨ ਹੈ, ਹੁਣ ਡਿਟੋ ਪੰਜਾਬ ਦੇ ਵਿੱਚ ਤੁਸੀਂ ਇੱਥੇ ਤਿਆਰ ਕਰਤੀ ਹੈ।
ਤੇ ਹਾਂ, ਇੱਥੇ ਤਿਆਰ ਕਰਵਾਈ ਆ, ਉੱਥੋਂ ਆ ਕੇ ਲੈ ਕੇ ਵੀ ਉੱਥੋਂ ਚੈੱਕ ਕਰਕੇ ਸਾਰਾ ਕੁਝ, ਫਿਰ ਇੱਥੇ ਆ ਕੇ ਮੋਗੇ ਤੋਂ ਤਿਆਰ ਕਰਵਾਈ ਆ।
ਹੂੰ ਸੋ ਮੋਗੇ ਤੋਂ ਤਿਆਰ ਕਰ ਕਿੰਨਾ ਖਰਚਾ ਆ ਗਿਆ ਫਿਰ ਇਹਦਾ?
ਇਹ ਤੇ ਲੱਗ ਹੀ ਗਿਆ ਜੀ 10 ਕੁ ਲੱਖ ਰੁਪਈਆ ਕੱਲੀ ਬੈਂਡਮੈਨ ਤੇ।
10 ਲੱਖ।
ਟਰੈਕਟਰ ਮੇਰੇ ਕੋਲੇ ਆਪਦਾ ਸੀਗਾ।
ਸੋ ਅੰਦਰੋਂ ਵੀ ਆਪਾਂ ਦਿਖਾ ਦਈਏ, ਜੇਕਰ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਆਪਾਂ ਗੱਲਬਾਤ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਜਿਹੜੀ ਕਿ ਕਿਹੜੀ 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 ਜਿਹੜੀ ਕਿ ਇੱਥੇ ਮਸ਼ੀਨਰੀ ਹੈ ਇਸਤੇਮਾਲ ਕੀਤੀ ਜਾਂਦੀ, ਕਿਵੇਂ ਕਿਵੇਂ ਜਿਹੜੇ ਕੀ ਫੂਡ ਇੱਥੇ ਤਿਆਰ ਕੀਤਾ ਜਾਂਦਾ।
ਹਾਂਜੀ ਹਾਂ, ਆ ਜਾਓ,
ਸੋ ਕੱਲੀ ਕੱਲੀ ਜਿਹੜੀ ਕਿ ਆਪਾਂ ਚੀਜ਼ ਤੁਹਾਡੇ ਤੱਕ ਪਹੁੰਚਾਵਾਂਗੇ।
ਆ ਜਾਓ, ਚੈੱਕ ਕਰ ਸਕਦੇ।
ਦੇਖੋ ਕਿ ਕਿਆ ਜਿਹੜੀ ਕਿ ਇੱਥੇ ਵਧੀਆ ਜਿਹੜੀ ਕਿ ਦਿੱਖ ਦਿੱਤੀ ਗਈ ਹੈਗੀ ਹੈ ਅੰਦਰ ਫੂਡ ਵੈਨ ਦੇ ਅੰਦਰ ਸੀ। ਸੋ ਇਹ ਜਿਹੜੀ ਕਿ ਮਸ਼ੀਨਰੀ ਹੈ, ਇਹ ਇੰਡੀਅਨ ਹੈ ਕਿ ਇਹ ਵੀ ਬਾਹਰ ਦੀ ਹੈ ਜੀ?
ਨਹੀਂ, ਇਹ ਇੰਡੀਅਨ ਮਸ਼ੀਨਰੀ ਸਾਰੀ ਇੰਡੀਅਨ ਹੀ ਆ।
ਸੋ ਇਹ ਪੀਜ਼ਾ ਤਿਆਰ ਹੋ ਰਿਹਾ ਮੇਬੀ।
ਹਾਂਜੀ ਹਾਂ, ਪੀਜ਼ਾ ਜੀ ਇੱਧਰ ਹੀ ਹਾਂ।
ਹਾਂ, ਸੋ ਹੋਰ ਕਿਹੜੀ ਕਿਹੜੀ ਆਈਟਮ ਜਿਹੜੀ ਕਿ ਇੱਥੇ ਤੁਸੀਂ ਤਿਆਰ ਕਰਦੇ ਹੈਗੇ?
ਅਸੀਂ ਪੀਜ਼ੇ ਦੀ ਵੀ ਆ, ਵੈਜ ਵੀ ਆ ਸਾਡੇ ਕੋਲੇ, ਨੌਨ ਵੈਜ ਵੀ ਆ ਜੀ, ਸਾਰਾ ਸਾਰਾ ਸਿਸਟਮ ਹੀ ਆ ਆਪਣੇ ਕੋਲੇ, ਬਰਗਰ ਵਗੈਰਾ ਹੋਰ ਸਾਰਾ ਕੁਛ ਹੀ ਆ ਜੀ।
ਸੋ ਲੱਗਦਾ ਕਿ ਨਾਲ ਜਿਹੜੇ ਕਿ
ਹਾਂਜੀ, ਕਿਚਨਾਂ ਸਾਡੇ ਕੋਲੇ ਦੋ ਆ ਜੀ ਜਿਹੜੀਆਂ ਹੈਗੀਆਂ, ਕਿਉਂਕਿ ਵੈਜ ਦੀ ਅਲੱਗ ਆ ਸਾਡੇ ਕੋਲੇ, ਨੌਨ ਵੈਜ ਦੀ ਅਲੱਗ ਆ।
ਸੋ ਬਾਕੀ ਬਹੁਤ ਸਾਰੇ ਲੋਕੀ ਹੈਗੇ ਜਿਹੜੇ ਕਿ ਨੋਨ ਵੈਜ ਨਹੀਂ ਖਾਂਦੇ, ਉਹਨਾਂ ਨੂੰ ਥੋੜਾ ਹੁੰਦਾ ਕਿ ਮੈਨੂੰ ਨਾ।
ਹਾਂਜੀ, ਸਾਡੇ ਹਾਂਜੀ, ਬਾਕੀ ਅਸੀਂ ਕਵਰ ਵੀ ਕੀਤਾ ਹੋਇਆ ਵੀ ਜੇ ਵੈਜ ਦਾ ਤੇ ਨੌਨ ਵੈਜ ਦਾ ਇੱਕ ਦੂਜੇ ਨਹੀਂ ਪਾਣੀ ਵਾਲਾ ਛਿੱਟਾ ਵੀ ਨਾ ਪੈ ਜਾਵੇ, ਵੀ ਜਿਵੇਂ ਆਹ ਚੀਜ਼ਾਂ ਉੱਤੇ ਇਸ ਲੋਟ ਤੇ।
ਅੱਛਾ, ਸੋ ਪੂਰੀ ਜਿਹੜੀ ਕਿ ਦੇਖਿਆ ਜਾਵੇ ਅੰਦਰੋਂ ਸਟੀਲ ਦੀ ਹੈ, ਜਿਹੜੀ ਕਿ ਬਾਹਰ ਦੀਆਂ ਵੈਨਾਂ ਹੁੰਦੀਆਂ ਉਹ ਤਾਂ ਉਹ 'ਚ ਪਲਾਈਵੁੱਡ ਦਾ ਕੰਮ ਕੀਤਾ ਹੁੰਦਾ ਮੈਂ।
ਹਾਂਜੀ ਹਾਂਜੀ, ਉਹਨਾਂ 'ਚ ਆਮ ਇੱਥੇ ਤਕਰੀਬਨ ਤਕਰੀਬਨ ਜਿੰਨੀਆਂ ਵਾ ਹੁਣ ਭਾਵੇਂ ਬਣਨ ਲੱਗ ਗਈਆਂ, ਹੁਣ ਪਹਿਲਾਂ ਇਹਨਾਂ ਨੇ ਸਾਰੀਆਂ ਹੀ ਜਿੰਨੀਆਂ ਸੀਗੀਆਂ ਉਹਦੇ ਵਿੱਚ ਜਾਂ ਤਾਂ ਸਰਮੇਕਾ ਹੁੰਦਾ ਜਾਂ ਪਲਾਈ ਹੁੰਦੀ ਆ।
ਹੂੰ
ਇਹਦੇ ਵਿੱਚ ਇਹ ਚੀਜ਼ ਆ ਵੀ ਇਹਦੇ ਵਿੱਚ ਸਾਰੀ ਸਟੀਲ ਦੀ ਆ ਇਹ।
ਹੂੰ ਸੋ ਕਿੰਨਾ ਕੁ ਰਿਸਪੌਂਸ ਵਧੀਆ ਜਦੋਂ ਤੁਸੀਂ ਸ਼ੁਰੂਆਤ ਕੀਤੀ, ਕਿੰਨਾ ਕੁ ਵਧੀਆ ਰਿਸਪੌਂਸ ਆਇਆ ਫਿਰ?
ਰਿਸਪੌਂਸ ਬਹੁਤ ਸੋਹਣਾ ਜੀ, ਬਹੁਤ ਵਧੀਆ ਰਿਸਪੌਂਸ ਆ।
ਹੂੰ ਹੂੰ ਸੋ ਕਹਿ ਲਈਏ ਕਿ ਅਮਰੀਕਾ ਕੈਨੇਡਾ ਇੱਥੇ ਪੰਜਾਬ 'ਚ ਹੀ ਹੈ, ਬੰਦਾ ਕੰਮ ਕਰਨ ਵਾਲਾ ਹੋਵੇ।
ਬਾਕੀ ਹਾਂਜੀ ਹੈਗਾ ਜੀ। ਹਾਂ ਹਾਂ, ਜੇ ਕੰਮ ਕਰਨਾ ਤਾਂ ਸਾਰਾ ਕੁਛ ਇੱਥੇ ਹੀ ਆ ਜੀ।
ਸੋ ਕਿੰਨੀ ਕੁ ਮਿਹਨਤ ਲੱਗਦੀ ਹੈਗੀ? ਸਵੇਰੇ ਕਿੰਨੇ ਕੁ ਵਜੇ ਤੁਸੀਂ ਜਿਹੜਾ ਕਿ ਆਪਣਾ ਇਸ ਕੰਮ ਨੂੰ ਜਿਹੜਾ ਕਿ ਤਿਆਰ ਕਰਨਾ ਸ਼ੁਰੂ ਕਰ ਦਿੰਦੇ ਆ?
ਅਸੀਂ ਸਵੇਰੇ 10:30 ਵਜੇ ਇੱਥੇ ਆ ਜਾਂਦੇ ਹਾਂ, ਸ਼ਾਮ ਨੂੰ ਤਕਰੀਬਨ ਕਈ ਵਾਰੀ ਤਾਂ ਵੈਸੇ ਤਾਂ 9 ਵਜੇ ਦਾ ਟਾਈਮ ਕੀਤਾ ਹੋਇਆ ਸਾਡਾ ਵੀ 9 ਵਜੇ ਕਲੋਜ਼ ਆ, ਅਤੇ ਕਈ ਵਾਰੀ ਸਾਨੂੰ 10:30 ਵੀ ਵੱਜ ਜਾਂਦੇ ਆ, 11 ਵੀ ਵੱਜ ਜਾਂਦੇ ਆ, ਡਿਪੈਂਡ ਆਫ ਕਸਟਮਰ ਆ।
ਅੱਛਾ ਜੀ। ਅੱਛਾ ਜੀ। ਸੋ ਲੱਗਦਾ ਕਿ ਨਾਲ ਤੁਹਾਡੇ ਮਿਸਿਸ ਵੀ ਪੂਰਾ ਸਾਥ ਦੇ ਰਹੇ ਹੈਗੇ ਨੇ?
ਹਾਂ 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 ਜੀ, ਹਾਂ, ਸੋ ਤਾਂ
ਹਾਂ, ਉਹਨਾਂ ਬਿਨਾਂ ਕਹਿੰਦੇ ਅਧੂਰਾ ਹੈਗਾ ਕੋਈ ਵੀ ਕੰਮ ਹੋਵੇ ਤਾਂ ਜੇਕਰ ਮੈਂ ਆਪਣੀ ਜਿਹੜੀ ਕਿ ਪਾਰਟਨਰ ਹੈ ਉਹਨਾਂ ਦਾ ਪੂਰਾ ਸਾਥ ਮਿਲੇ ਤਾਂ 100% ਕੰਪਲੀਟ ਹੋ ਜਾਂਦਾ ਕੰਮ।
ਸਹੀ ਆ ਜੀ, ਸਹੀ ਆ, ਇਹ ਗੱਲ ਸਹੀ ਆ। ਇਹ ਤਾਂ ਗੱਡੀ ਦੇ ਦੋ ਪਹੀਏ ਆ, ਮੀਆਂ ਬੀਬੀ ਜੇ ਰਲ ਕੇ ਚੱਲਣਗੇ ਤਾਂ ਸਾਰਾ ਕੁਛ ਹੀ ਆ।
ਹਾਂ। ਹੂੰ ਹੂੰ ਸੋ ਅਸੀਂ ਇੱਥੇ ਜਿੰਨੇ ਵੀ ਇੱਥੇ ਹੋਰ ਵੀ ਲੋਕ ਆ ਰਹੇ ਹੈ, ਖਾ ਰਹੇ ਹੈਗੇ ਨੇ, ਉਹ ਕਹਿੰਦੇ ਕਿ ਅਸੀਂ ਰੈਸਟੋਰੈਂਟ ਦਾ ਜ਼ਾਇਕਾ ਭੁੱਲ ਗਏ ਜਦੋਂ ਤੋਂ ਇੱਥੇ ਖਾਣਾ ਸ਼ੁਰੂ ਕੀਤਾ।
ਹਾਂਜੀ ਹਾਂਜੀ, ਇਹ ਬਾਕੀ ਤੁਸੀਂ ਕਸਟਮਰਾਂ ਨਾਲ ਗੱਲ ਕਰੋ ਜੀ, ਫੂਡ ਸਰਵ ਕਰਦੇ ਆ ਤੇ ਤੁਸੀਂ ਪੁੱਛ ਸਕਦੇ ਆ ਉਹਨਾਂ ਤੋਂ।
ਹਾਂ, ਸੋ ਇਹ ਦੇਖੋ ਕਿ ਪੀਜ਼ਾ ਜਿਹੜਾ ਕਿ ਡਿਲੀਵਰੀ ਦੇ ਲਈ ਤਿਆਰ ਹੈਗਾ, ਬਕਾਇਦਾ ਜਿਹੜਾ ਕਿ ਕੱਲੀ ਕੱਲੀ ਚੀਜ਼ ਦਾ ਤਿਆਰ ਰੱਖਿਆ। ਕਿਹੜੇ ਕਿਹੜੇ ਇਹਦੇ ਵਿੱਚ ਹੋਰ ਜਿਹੜੇ ਕਿ ਆਪਣੇ ਫਲੇਵਰ ਕਹਿ ਸਕਦੇ ਹਾਂ ਜਾਂ ਹੋਰ ਕਿਹੜੀ ਕਿਹੜੀ ਵੈਰਾਈਟੀ ਹੈਗੀ ਪੀਜ਼ੇ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ?
ਪੀਜ਼ੇ ਦੇ ਵਿੱਚ ਸਾਰੀਆਂ ਵੈਰਾਈਟੀਆਂ ਹੀ ਆ ਜੀ ਸਾਡੇ ਕੋਲੇ, ਵੈਜ ਪੀਜ਼ਾ ਵੀ ਆ, ਨੌਨ ਵੈਜ ਵੀ ਆ ਜੀ।
ਅੱਛਾ ਜੀ। ਸੋ ਵੈਜ।
ਅਤੇ ਹਾਂਜੀ
ਸੋ ਬਾਕੀ ਇਹ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਕੀ ਹੈ ਹਰੇਕ ਚੀਜ਼ ਦਾ ਬਾਖੂਬੀ ਧਿਆਨ ਰੱਖਿਆ ਜਾਂਦਾ ਹੈ ਕਿ ਇੱਥੇ ਖੁਦ ਹੀ ਆਰਡਰ ਲੈਣ ਲੈ ਜਾਂਦਾ ਜੀ ਇੱਥੇ।
ਹਾਂਜੀ, ਨਹੀਂ ਕਈ ਵਾਰੀ ਬਾਹਰ ਗੱਡੀ 'ਚ ਬੰਦੇ ਬੈਠੇ ਆ ਜਿਹੜੇ, ਜੇ ਉਹ ਹਾਰਨ ਮਾਰਦੇ ਆ ਤਾਂ ਅਸੀਂ ਗੱਡੀ ਤੋਂ ਜਾ ਕੇ ਲੈ ਲਈਦਾ ਔਡਰ, ਅਤੇ ਨਹੀਂ ਫਿਰ ਅਗਲੇ ਸਾਰੇ ਆਪਾਂ ਨੂੰ ਇੱਥੇ ਆ ਕੇ ਮੂਹਰੇ ਔਡਰ 'ਤੇ ਲਿਖਿਆ ਹੋਇਆ ਫਰੰਟ 'ਤੇ, ਅਤੇ ਉੱਥੇ ਆ ਕੇ ਉਹ ਔਡਰ ਦੇ ਜਾਂਦੇ।
ਹੂੰ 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 ਬਾਕੀ ਇੱਕ ਪੰਜਾਬੀ ਫੈਮਿਲੀ ਵੀ ਜਿਹੜਾ ਕਿ ਪਹੁੰਚੀ ਹੈਗੀ ਹੈ ਤੁਹਾਡੇ ਇੱਥੇ ਖਾਣ ਦੇ ਲਈ।
ਹਾਂਜੀ ਹਾਂ, ਆਪਣੇ ਜ਼ਿਆਦਾਤਰ ਤਾਂ ਫੈਮਿਲੀ ਵੇ ਆਉਂਦੇ ਹੀ ਹੈ ਜੀ, ਜ਼ਿਆਦਾ ਤਾਂ ਫੈਮਿਲੀ, ਕਿਉਂਕਿ ਮਿਸਿਜ ਨਾਲ ਕੰਮ ਕਰਦੀ ਆ, ਕੁਛ ਉਹਦਾ ਕਰਕੇ ਵੀ ਫਰਕ ਪੈਂਦਾ, ਕਿਉਂਕਿ ਜ਼ਿਆਦਾ ਫੈਮਿਲੀ ਆਉਂਦੇ ਆ ਸਾਡੇ ਇੱਥੇ 4-5 ਪਿੰਡ ਆ।
ਹੂੰ ਹੂੰ ਸੋ ਅਸੀਂ ਦੇਖਿਆ ਕਿ ਪੂਰਾ ਪ੍ਰੋਫੈਸ਼ਨਲੀ ਤੁਸੀਂ ਇਸ ਕੰਮ ਨੂੰ ਜਿਹੜਾ ਕਿ ਉਹ ਕਰ ਰਹੇ ਹੈਗੇ ਹੋ, ਪੂਰਾ ਕੰਪਿਊਟਰਾਈਜ਼ ਹੈਗਾ, ਪੂਰੀ ਸਲਿੱਪ ਜਿਹੜੇ ਕਿ ਆਰਡਰ ਹੈਗੇ ਉਹ ਲਈ ਜਾਂਦੇ ਹੈਗੇ ਹੈ ਨਾ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਸਾਰੇ ਔਨਲਾਈਨ ਵੀ ਕਰ ਦਿੰਦੇ ਹਾਂ ਅਸੀਂ, ਜਿਵੇਂ ਸਾਨੂੰ ਕੋਈ ਫੋਨ 'ਤੇ ਔਡਰ ਦਿੰਦਾ, ਕਈ ਵਾਰੀ ਉਹ ਕਹਿ ਦਿੰਦੇ ਆ ਡਿਲੀਵਰ ਕਰ ਦਿਓ, ਫਿਰ ਅਸੀਂ ਡਿਲੀਵਰੀ ਵੀ ਕਰਕੇ ਆਉਂਦੇ ਹਾਂ।
ਹੂੰ ਸੋ ਬਾਕੀ ਇੱਕ ਧਾਰਨਾ ਬਣੀ ਹੋਈ ਹੈ ਅੱਜ ਦੀ ਜਨਰੇਸ਼ਨ ਦੇ ਵਿੱਚ ਕਿ ਆਪਾਂ ਪੜ੍ਹ ਪਲੱਸ 2 ਕਰ ਲਈ, ਆਇਲਸ ਕਰ ਲਈ, ਚਲੋ ਆਪਾਂ ਬਾਹਰ ਚੱਲੀਏ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਸ ਬਾਰੇ ਤਾਂ ਮੈਂ ਇਹੀ ਕਹੂੰਗਾ ਵੀ ਜੇ ਜਿੰਨੇ ਪੈਸੇ ਉੱਥੇ ਲਾ ਕੇ ਜਾਂਦੇ, ਜੇ 40 ਲੱਖ ਰੁਪਈਆ ਉੱਥੇ ਲਾਉਂਦੇ ਆ, 20 ਲੱਖ ਰੁਪਈਆ ਇੱਥੇ ਲਾ ਕੇ ਤੁਸੀਂ ਆਪਦਾ ਇੱਥੇ ਵੀ ਕੰਮ ਕਰ ਸਕਦੇ ਆ ਵਧੀਆ।
ਹੂੰ
ਜੇ ਇਹ ਨਹੀਂ ਕਰਨਾ ਨਹੀਂ ਆਉਂਦਾ ਤਾਂ ਤੁਸੀਂ ਡੰਗਰ ਪਸ਼ੂ ਮੱਝਾਂ ਦਾ ਹੁਣ ਦੁੱਧ ਦਾ ਦੇਖ ਲਓ, ਹੁਣ ਹਰੇਕ ਪਿੰਡ ਦੇ ਵਿੱਚੋਂ ਦੁੱਧ ਖਤਮ ਹੋਈ ਜਾਂਦਾ।
ਤੇ ਮੁੜ ਕੇ ਡੁਪਲੀਕੇਟ ਹੀ ਬਣ ਕੇ ਆਉਣਾ ਜੀ। ਜਿਹੜਾ ਦੂਜਾ ਆਉਣਾ ਤਾਂ ਡੁਪਲੀਕੇਟ ਹੀ ਆਉਣਾ। ਮੱਝਾਂ ਰੱਖ ਕੇ ਵੀ ਉਹ ਵੀ ਕਰ ਸਕਦੇ ਆਪਾਂ, ਡੈਰੀ ਦਾ ਕਰ ਲਓ, ਫਾਰਮਿੰਗ ਦਾ ਕਰ ਲਓ, ਇੱਥੇ ਹੈਗੇ ਆ ਕੰਮ ਜੀ।
ਪਰ ਇਹੀ ਤਾਂ ਵੱਡਾ ਸਵਾਲ ਹੈਗਾ, ਆਪਾਂ ਉੱਥੇ ਕੁਝ ਵੀ ਕਰਨ ਨੂੰ ਤਿਆਰ ਹੈਗੇ ਆ, ਪਰ ਇਹ ਉਰੇ ਆਪਾਂ ਕਹਿੰਦੇ ਆ ਨਹੀਂ ਜੀ, ਸਾਨੂੰ ਤਾਂ ਇੱਦਾਂ ਦਾ ਕੰਮ ਹੋਵੇ ਜਿਹੜਾ ਸ਼ਾਹੀ ਕੰਮ ਹੋਵੇ।
ਉੱਥੇ ਸਾਰੇ ਕੰਮ ਜੀ, ਕੋਈ ਵੀ ਮਿਲ ਦੇਖ ਲਓ। ਇੱਥੇ ਯਾਰ ਆਪਣੇ ਸ਼ਰਮ ਮੰਨਦੇ ਆ ਲੋਕੀ। ਅਗਲਾ ਕਹਿੰਦਾ ਯਾਰ, ਮੈਨੂੰ ਵੀ ਕਈਆਂ ਨੇ ਆਖਿਆ, ਯਾਰ ਤੂੰ ਕੈਨੇਡਾ ਤੋਂ ਇੰਨੇ ਪੈਸੇ ਕਮਾ ਕੇ ਲੈ ਆਇਆ, ਤੂੰ ਇਹ ਕੰਮ ਕਾਹਤੋਂ ਕਰਦਾ?
ਹੂੰ
ਫਿਰ ਘਰੇ ਹੁਣ ਬੈਠ ਕੇ ਵੀ ਸਾਰੀ ਦਿਹਾੜੀ ਮੋਬਾਈਲ ਦੇਖ ਕੇ ਵੀ ਨਹੀਂ ਨਾ ਸਰਦਾ।
ਸੋ ਜਦੋਂ ਤੁਸੀਂ ਇੱਥੇ ਆ ਕੇ ਇਸ ਕੰਮ ਦੀ ਸ਼ੁਰੂਆਤ ਕੀਤੀ, ਫਿਰ ਆਂਢ ਗੁਆਂਢ ਦਾ, ਖਾਸ ਕਰਕੇ ਜਿਹੜੇ ਕਿ ਰਿਸ਼ਤੇਦਾਰ, ਉਹਨਾਂ ਦਾ ਕੀ ਰਿਸਪੌਂਸ ਸੀਗਾ?
ਨਹੀਂ, ਮੇਰੇ ਰਿਸ਼ਤੇਦਾਰਾਂ ਦਾ ਰਿਸਪੌਂਸ ਤਾਂ ਵਧੀਆ ਸੀ। ਉਹਨਾਂ ਨੂੰ ਪਤਾ ਵੀ ਇਹਨੇ ਕੰਮ ਕੀਤਾ ਹੋਇਆ। ਮੈਨੂੰ ਤਾਂ ਸਾਰਿਆਂ ਨੇ ਸ਼ਾਬਾਸ਼ੀ ਦਿੱਤੀ ਆ। ਉਹ ਕਹਿੰਦੇ ਤੂੰ ਬਹੁਤ ਵਧੀਆ ਜਿਹੜਾ ਇੱਥੇ ਆਇਆ, ਕਿਉਂਕਿ ਇੱਥੇ ਫੈਮਿਲੀ 'ਚ ਰਹਾਂਗੇ, ਆਪਦਾ ਪਿੰਡ ਆ, ਆਪਦਾ ਭਾਈਚਾਰਾ ਵਾ, ਉਹਦਾ ਕਰਕੇ ਬਹੁਤ ਵਧੀਆ ਰਿਸਪੌਂਸ ਆ।
ਇਹ ਦੱਸੋ ਕਿ ਸਕੂਨ ਕਿੱਥੇ ਜ਼ਿਆਦਾ, ਵਿਦੇਸ਼ਾਂ 'ਚ ਜਾਂ ਉਰੇ ਪੰਜਾਬ?
ਸਕੂਨ ਨਹੀਂ, ਸਕੂਨ ਤਾਂ ਆਪਦੇ ਪੰਜਾਬ 'ਚ ਹੀ ਆ ਜੀ। ਕਿਸੇ ਨੂੰ ਵੀ ਪੁੱਛ ਲਿਓ, ਤੁਹਾਨੂੰ ਸਾਰੇ ਹੀ ਦੱਸਣਗੇ।
ਹੂੰ ਹੂੰ ਉਰੇ ਵਤਨ ਪੰਜਾਬ ਵਰਗੀ ਮੌਜ ਨਹੀਂ ਲੱਭਣੀ ਕਹਿੰਦੇ।
ਨਾ ਨਾ ਜੀ, ਨਾ ਨਾ, ਕਿਤੇ ਨਹੀਂ ਹੈਗੀ।
ਹਾਂ ਹਾਂ
ਜਿੰਨਾ ਵੀ ਆ ਸਾਰਿਆਂ ਨਾਲੋਂ ਵਧੀਆ ਇੱਥੇ ਆ।
ਹੂੰ
ਤੇ ਜਿੰਨਾ ਵੀ ਹੈਗਾ, ਜਦੋਂ ਵੀ ਚਾਹੇ ਲੇਟ ਆ ਜਾਓ, ਚਾਹੇ ਕੋਈ ਆਪਦਾ ਕੰਮ ਆ ਉੱਥੇ।
ਹੂੰ ਹੂੰ
ਜੇ ਹੁਣ ਮੰਨ ਲਓ ਵੀ ਆਪਾਂ ਕੰਮ ਕਰਦੇ ਆ ਕੈਨੇਡਾ ਦੇ ਵਿੱਚ, ਤੁਸੀਂ ਬਗੈਰ ਦੱਸਿਓ ਛੁੱਟੀ ਕਰ ਲਈ ਨਾ, ਉਹਨਾਂ ਨੇ ਤੁਹਾਨੂੰ ਐ ਨਹੀਂ ਦੇਖਣਾ ਵੀ ਤੁਸੀਂ 20 ਸਾਲ ਦੇ ਕੰਮ ਕਰਦੇ ਆ ਤਾਂ 10 ਸਾਲ ਦੇ ਕੰਮ ਕਰਦੇ।
ਹੂੰ ਅੱਛਾ।
ਉਹਨਾਂ ਨੇ ਦੂਜੇ ਦਿਨ ਕਹਿ ਹੀ ਦੇਣਾ ਵਾ ਵੀ ਭਾਈ ਕੋਈ ਨਾ ਯਾਰ, ਕੰਮ ਸਲੋ ਹੋ ਗਿਆ, ਤੈਨੂੰ ਬਾਅਦ ਚ ਦੱਸਾਂਗੇ। ਉਹਨਾਂ ਦਾ ਦੱਸਣਾ ਮੁੜ ਕੇ ਆਉਂਦਾ ਹੀ ਨਹੀਂਗਾ, ਮੁੜ ਕੇ ਉਹ ਹਟਾ ਦਿੰਦੇ ਆ ਕੰਮ ਤੋਂ, ਫਿਰ ਲੱਭਦੇ ਫਿਰ ਹੋਰ ਕੰਮ।
ਸੋ ਇਹੋ ਜਿਹੀ ਕਿਹੜੀ ਮਨ ਨੂੰ ਜਿਹੜੀ ਕਿ ਠੇਸ ਪਹੁੰਚੀ, ਕਿਸ ਗੱਲ ਤੋਂ ਠੇਸ ਪਹੁੰਚੀ ਇੱਥੇ ਤੁਸੀਂ ਵਤਨ ਵਾਪਸੀ ਆ ਕੇ ਆਪਣਾ ਕੰਮ ਦੀ ਸ਼ੁਰੂਆਤ?
ਠੇਸ ਨਹੀਂ ਪਹੁੰਚੀ ਵੀਰੇ, ਉਹੀ ਬਸ ਆਪਦਾ ਪਹਿਲਾਂ ਤੋਂ ਹੀ ਸੀਗਾ ਵੀ ਚਲੋ ਜਦੋਂ ਬੱਚੇ ਸੈੱਟ ਹੋ ਗਏ ਠੀਕ ਆ, ਉਦੋਂ ਬਾਅਦ ਆਪਦਾ ਇੱਥੇ ਆ ਕੇ ਆਪਦੇ ਖੇਤੀ ਪੱਤੀ ਕਰਾਂਗੇ।
ਤੇ ਹੁਣ ਕਿੰਨੇ ਕੁ ਬੱਚੇ ਹੈ, ਕਿੰਨੇ ਬੱਚੇ?
ਮੇਰੇ ਦੋ ਗੁੱਡੀਆਂ, ਇੱਕ ਲੜਕਾ ਜੀ।
ਉਹ ਫੋਰਨ ਬੈਠੇ ਨੇ?
ਹਾਂਜੀ, ਮੇਰੀ ਵੱਡੀ ਗੁੱਡੀ ਇੰਗਲੈਂਡ 'ਚ ਆ ਤੇ ਮੁੰਡਾ ਤੇ ਗੁੱਡੀ ਕੈਨੇਡਾ 'ਚ ਆ।
ਉਹ ਸੈੱਟ ਨੇ ਉੱਥੇ।
ਹਾਂ, ਸੈੱਟ ਆ, ਵਿਆਹੇ ਹੋਏ ਆ ਸਾਰੇ। ਤੇ ਹਾਂ,
ਤੇ ਹੁਣ ਤੁਸੀਂ ਵਾਪਸ ਆਪਣੇ ਆ ਕੇ ਪਾਰਟਨਰ ਨਾਲ ਨਵੀਂ ਜਿਹੜੀ ਕਿ ਇੱਥੇ ਇੱਕ ਨਵਾਂ ਸਟਾਰਟਅਪ ਕਹਿ ਸਕਦੇ ਹੈਗੇ।
ਨਵਾਂ ਕਹਿ ਲਓ ਜੀ, ਜਿਵੇਂ ਮਰਜ਼ੀ ਕਹਿ ਲਓ, ਬਾਕੀ ਵਧੀਆ ਇੱਥੇ ਆਪਦਾ ਪੰਜਾਬ 'ਚ ਹੀ ਵਧੀਆ, ਜਿੰਨਾ ਵੀ ਵਧੀਆ, ਕਿਉਂਕਿ ਇੱਥੇ ਕਰਾਂਗੇ ਕੰਮ।
ਹੂੰ ਹੂੰ
ਫਿਰ ਇੱਥੇ ਕਹਿ ਦਿੰਦੇ ਆਪਣੇ ਵੀ ਯਾਰ ਪ੍ਰਵਾਸੀ ਰੇਹੜੀਆਂ ਲਾਉਂਦੇ ਆ, ਪ੍ਰਵਾਸੀ ਕਰਦੇ।
ਹੂੰ
ਜਦੋਂ ਆਪਾਂ ਆਪਦਾ ਕੰਮ ਛੱਡ ਕੇ ਜਾਵਾਂਗੇ ਬਾਈ, ਕਿਸੇ ਨੇ ਤਾਂ ਆ ਕੇ ਸਾਂਭਣਾ।
ਸੋ ਬਾਕੀ ਕੁਝ ਜਿਹੜੇ ਕਿ ਲੋਕ ਹੈਗੇ ਨੇ ਇੱਥੇ ਫੂਡ ਵੈਨ ਦੇ ਉੱਪਰ ਪੀਜ਼ਾ ਖਾਣ ਤੋਂ ਬਾਅਦ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿਵੇਂ ਲੱਗਿਆ। ਸੋ ਤੁਸੀਂ ਰੈਸਟੋਰੈਂਟ ਦੇ ਵਿੱਚ ਵੀ ਪੀਜ਼ਾ ਖਾਧਾ ਹੈ ਤੇ ਹੁਣ ਇੱਥੇ ਵੀ ਖਾਧਾ, ਕਿਵੇਂ ਦਾ ਲੱਗਿਆ ਇੱਥੋਂ ਦਾ ਪੀਜ਼ਾ?
ਬਹੁਤ ਸਵਾਦ।
ਕੁਝ ਹੈਗਾ ਡਿਫਰੈਂਟ ਹੈਗਾ ਉੱਥੇ ਦੇ ਰੈਸਟੋਰੈਂਟ ਨਾਲੋਂ?
ਹਾਂਜੀ।
ਸੋ ਕੀ ਆਰਡਰ ਕੀਤਾ ਸੀ ਤੇ ਕੀ ਪਹਿਲਾਂ ਵੀ ਪੀਜ਼ਾ ਖਾਧੇ ਹੈਗੇ ਤੁਸੀਂ ਤੇ ਹੁਣ ਵੱਖਰਾ ਕੀ ਹੈਗਾ ਇਹਦੇ ਵਿੱਚ?
ਹਾਂਜੀ। ਇਹਦੇ ਵਿੱਚ ਮਤਲਬ ਬਾਕੀਆਂ ਨੂੰ ਸਵਾਦ ਆ।
ਵਾਕਈ ਨਾਲ ਸਵਾਦ ਹੈ। ਤੁਹਾਡਾ ਫੇਵਰੇਟ ਹੈ ਪੀਜ਼ਾ?
ਹਾਂਜੀ।
ਸੋ ਦੇਖ ਸਕਦੇ ਹੋ ਕਿ ਬਾਕੀ ਜਦੋਂ ਸਵਾਦ ਦੀ ਗੱਲ ਆਉਂਦੀ ਹੈ ਤਾਂ ਫਿਰ ਜੇਕਰ ਉਹ ਚੀਜ਼ ਆਪਾਂ ਨੂੰ ਵਧੀਆ ਸਰਵ ਕੀਤੀ ਜਾਵੇ, ਹੈਲਦੀ ਹੋਵੇ, ਤਾਂ ਉਹਦੇ ਖਾਣੇ ਵਰਗੀ ਕੋਈ ਰੀਸ ਨਹੀਂ ਹੈਗੀ। ਕਹਿੰਦੇ ਕਿ ਬਾਕੀ ਕੁਝ ਡਿਫਰੈਂਟ ਹੈਗਾ ਰੈਸਟੋਰੈਂਟ ਦੇ ਨਾਲੋਂ। ਅਜਿਹੀ ਕਿਹੜੀ ਵੈਰਾਈਟੀ ਯੂਜ਼ ਕਰਦੇ ਹੋ? ਪੂਰਾ ਜਿਹੜਾ ਕੀ ਹੈਗਾ ਉਹ ਕੰਪਨੀ ਦਾ ਮਟੀਰੀਅਲ ਯੂਜ਼ ਹੁੰਦਾ ਇੱਥੇ?
ਨਹੀਂ ਜੀ, ਇਹ ਸਾਡਾ ਜਿਹੜਾ ਡੋ ਆਟਾ ਤਿਆਰ ਕਰਦੇ ਹਾਂ, ਅਸੀਂ ਆਪ ਕਰਦੇ ਹਾਂ।
ਅੱਛਾ ਅੱਛਾ ਹੂੰ
ਸਾਡਾ ਮੁੰਡਾ ਕੁੱਕ ਆ, ਉਹ ਤਿਆਰ ਕਰਦਾ। ਤੇ ਅਸੀਂ ਉਹ ਬੇਸ ਵਾਲਾ ਪੀਜ਼ਾ ਨਹੀਂ ਲਾਉਂਦੇ, ਜਿਹੜਾ ਆਮ ਆਉਂਦਾ ਫਰੋਜ਼ਨ ਪੀਜ਼ਾ ਨਾ, ਉਹ ਨਹੀਂ ਲਾਉਂਦੇ ਅਸੀਂ।
ਅੱਛਾ ਜੀ, ਉਹ ਨਹੀਂ ਲਾਉਂਦੇ।
ਉਹ ਨਹੀਂ ਹੈਗਾ ਸਾਡੇ ਕੋਲੇ, ਫਰੋਜ਼ਨ ਵਾਲਾ ਨਹੀਂ ਹੈਗਾ ਸਾਡੇ ਕੋਲੇ। ਆਟਾ ਆਪਦਾ ਤਿਆਰ ਕਰਕੇ, ਜਿਹੜਾ ਇਹਦਾ ਡੋ ਅਸੀਂ ਆਪ ਤਿਆਰ ਕਰਕੇ ਉਹੀ ਕਰਕੇ ਦਿੰਦੇ ਹਾਂ।
ਸੋ ਬਾਕੀ ਯਾਨੀ ਕਿ ਲੋਕਾਂ ਦੀ ਹੈਲਥ ਦਾ ਪੂਰਾ ਧਿਆਨ ਰੱਖਦੇ ਹੈਗੇ, ਹਨਾ?
ਹਾਂਜੀ ਹਾਂ, ਕਿਉਂਕਿ ਉਹ ਜਿਹੜਾ ਹੁੰਦਾ ਵਾ ਉਹ ਤਾਂ ਤੁਹਾਨੂੰ ਪਤਾ ਹੀ ਆ, ਮੈਦੇ ਦਾ ਹੁੰਦਾ ਵਿੱਚ, ਇਹਦੇ 'ਚ ਅਲੱਗ ਚੀਜ਼ ਆ, ਨਾਲੇ ਤਾਂ ਈਸਟ ਘੱਟ ਹੁੰਦਾ ਇਹਦੇ 'ਚ, ਉਹਦਾ ਕਰਕੇ ਇਹ ਆਪ ਹੀ ਤਿਆਰ ਕਰਕੇ ਦਿੰਦੇ ਆ, ਤਾਂ ਹੀ ਲੋਕੀ ਪਸੰਦ ਕਰਦੇ।
ਹੂੰ ਤੇ ਹੋਰ ਜਿਹੜਾ ਕਿ ਮਟੀਰੀਅਲ ਯੂਜ਼ ਕਰਦੇ ਹੋ, ਫਿਰ ਖੁਦ ਹੀ ਤਿਆਰ ਕਰਦੇ ਹੋ ਜਾਂ ਉਹ ਵੀ ਕੰਪਨੀ ਕਿਸੇ ਤੋਂ ਲੈਂਦੇ ਹੋ?
ਨਹੀਂ, ਕੁਛ ਤਾਂ ਆਉਂਦਾ ਵਾ, ਜਿਵੇਂ ਆਪਣੇ ਕੋਲੇ ਕ੍ਰਿਸਪੀ ਵੈਜ ਦੀਆਂ ਟਿੱਕੀਆਂ ਵਾ, ਉਹ ਮਕੇਨ ਕੰਪਨੀ ਦੀਆਂ ਵਾ, ਉਹ ਆਉਂਦੀਆਂ ਵਾ। ਅਤੇ ਬਾਕੀ ਜਿਵੇਂ ਚਿਕਨ ਆ, ਉਹ ਚਿਕਨ ਦਾ ਅਤੇ ਫਿਸ਼ ਦਾ ਹੋ ਗਿਆ, ਉਹ ਅਸੀਂ ਫਰੈਸ਼ ਇੱਥੋਂ ਜਗਰਾਉਂ ਤੋਂ ਲੈ ਕੇ ਆਉਂਦੇ।
ਸੋ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣਾ ਸਮਾਂ ਦੇਣ ਲਈ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ।
ਓਕੇ ਜੀ, ਤੁਹਾਡਾ ਵੀ ਜੀ ਬਾਹਲਾ ਬਾਹਲਾ ਧੰਨਵਾਦ।
ਸੋ ਬਾਕੀ ਇਹ ਇੱਕ ਆਉਣ ਵਾਲੀ ਜਿਹੜੀ ਕਿ ਨਵੀਂ ਜਨਰੇਸ਼ਨ ਹੈਗੀ ਹੈ ਜਾਂ ਫਿਰ ਇੱਥੋਂ ਦਾ ਯੂਥ ਹੈਗਾ, ਉਸ ਦੇ ਲਈ ਇੰਸਪੀਰੇਸ਼ਨ ਹੈਗਾ ਕਿ ਜਿਹੜੇ ਕਿ ਇੱਕ ਬਾਹਰ ਜਾਣ ਦਾ ਰੱਟਾ ਲਾਇਆ ਹੋਇਆ, ਵਿਦੇਸ਼ਾਂ ਦੇ ਵਿੱਚ ਜਾ ਕੇ ਮਿਹਨਤ ਕਰਕੇ ਕੁਝ ਵੱਖਰਾ ਕਰਨ ਦੀ ਸੋਚੀ ਬੈਠੇ, ਪਰ ਜੇਕਰ ਆਪਣੇ ਮਨ ਦੇ ਅੰਦਰ ਕੁਝ ਕੁਝ ਕਰ ਗੁਜ਼ਰਨ ਦੀ ਇੱਛਾ ਹੋਵੇ ਤਾਂ ਆਪਾਂ ਪੰਜਾਬ ਦੇ ਵਿੱਚ ਵੀ ਰਹਿ ਕੇ ਬਹੁਤ ਕੁਝ ਕਰ ਸਕਦੇ। ਜਿਵੇਂ ਆਹ ਅਮਰੀਕਾ ਕੈਨੇਡਾ ਦੇ ਵਿੱਚ ਲੰਮਾ ਸਮਾਂ ਬਤੀਤ ਕਰਨ ਤੋਂ ਬਾਅਦ ਬਾਈ ਜੀ ਦੇ ਵੱਲੋਂ ਇੱਥੇ ਆ ਕੇ ਫੂਡ ਵੈਨ ਦੇ ਜ਼ਰੀਏ ਜਿਹੜਾ ਕਿ ਹੁਣ ਟੇਸਟੀ ਹੁੱਡ ਨਾਮ ਦੀ ਜਿਹੜੀ ਕਿ ਇਹ ਫੂਡ ਵੈਨ ਚਲਾਈ ਜਾ ਰਹੀ ਹੈ। ਇੱਥੇ ਲੋਕਾਂ ਦੀ ਹੈਲਥ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਵਧੀਆ ਅਤੇ ਘਰ ਦਾ ਜਿਹੜਾ ਕਿ ਤਿਆਰ ਕੀਤਾ ਹੋਇਆ ਪਕਵਾਨ ਹੈਗਾ, ਉਹ ਲੋਕਾਂ ਨੂੰ ਸਰਵ ਕੀਤਾ ਜਾਂਦਾ। ਸੋ ਤੁਹਾਨੂੰ ਇਹ ਪੂਰੀ ਸਟੋਰੀ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।